ਦੀ। ਇਹ protest ਸਿਰਫ ਹੈਡਲਾਈਨ ਦਾ ਮਾਮਲਾ ਨਹੀਂ, ਇਹ ਲੋਕਾਂ ਦੀਆਂ ਭਾਵਨਾਵਾਂ, ਫਰਸਟ੍ਰੇਸ਼ਨ ਅਤੇ ਹੱਕਾਂ ਦੀ ਲੜਾਈ ਦੀ ਕਹਾਣੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਸੋਚੋ, ਇੱਕ ਦੇਸ਼ ਵਿੱਚ ਆਮ ਲੋਕਾਂ ਦੀ ਨਾਰਾਜ਼ਗੀ ਕਿਵੇਂ ਸੜਕਾਂ ਤੇ ਆ ਕੇ ਹਕੀਕਤ ਬਣ ਜਾਂਦੀ ਹੈ। ਅੱਜ ਅਸੀਂ ਗੱਲ ਕਰਾਂਗੇ united kingdom ਦੇ ਵਿੱਚ ਹੋ ਰਹੇ protest ਦੀ। ਇਹ protest ਸਿਰਫ ਹੈਡਲਾਈਨ ਦਾ ਮਾਮਲਾ ਨਹੀਂ, ਇਹ ਲੋਕਾਂ ਦੀਆਂ ਭਾਵਨਾਵਾਂ, ਫਰਸਟ੍ਰੇਸ਼ਨ ਅਤੇ ਹੱਕਾਂ ਦੀ ਲੜਾਈ ਦੀ ਕਹਾਣੀ ਹੈ। ਯੂਕੇ 'ਚ protest ਕੋਈ ਨਵਾਂ ਵਰਤਾਰਾ ਨਹੀਂ ਹੈ। ਉੱਨੀ ਸੌ ਅੱਸੀ ਦੇ ਦਹਾਕੇ ਵਿੱਚ ਇਕਨੋਮਿਕ ਰਿਫਾਰਮਸ ਦੇ ਕਾਰਨ protest ਹੋਏ। ਦੋ ਹਜ਼ਾਰ ਦਸ ਦੇ ਬਾਅਦ ਔਸਟੈਰਿਟੀ ਮੈਜ਼ਰਸ ਦੇ ਲਈ ਯੂਥ ਤੇ ਐਕਟਿਵਿਸਟ ਨੇ ਜਿਹੜੇ ਵੱਡੇ protest ਕੀਤੇ। ਅੱਜ ਜੋ ਘਟਨਾ ਹੋ ਰਹੀ ਹੈ, ਉਹ ਇਸ ਪਿਛੋਕੜ ਦਾ ਹੀ ਅਗਲਾ ਭਾਗ ਹੈ। ਇਹ ਸਿਖਾਉਂਦੀ ਹੈ ਕਿ ਜਦੋਂ ਲੋਕ ਇਕਨੋਮਿਕ ਹਾਰਡਸ਼ਿਪ ਜਾਂ ਸੋਸ਼ਲ ਇਨਜਸਟਿਸ ਮਹਿਸੂਸ ਕਰਦੇ ਹਨ, ਤਾਂ ਉਹ ਚੁੱਪ ਨਹੀਂ ਬੈਠਦੇ। ਹੁਣ ਗੱਲ ਕਰਦੇ ਹਾਂ ਲੋਕ ਸੜਕਾਂ ਤੇ ਕਿਉਂ ਆਏ। ਇਸ ਦੇ ਤਿੰਨ ਜਿਹੜੇ ਮੇਨ ਰੀਜ਼ਨ ਨੇ। ਪਹਿਲਾ, ਜਿਹੜੇ ਵਿਦੇਸ਼ੀ ਮਜ਼ਦੂਰ ਲੋਕਲ ਨੇ ਜਿਹੜੇ, ਉਹ ਸੋਚਦੇ ਹਨ ਕਿ ਇਮੀਗ੍ਰੇਟਸ ਦੇ ਆਉਣ ਨਾਲ ਨੌਕਰੀਆਂ ਜਿਹੜੀਆਂ ਉਹ ਘਟ ਗਈਆਂ ਨੇ। ਦੂਜਾ ਹੈ ਸਰਕਾਰ ਦੀਆਂ ਨੀਤੀਆਂ। ਲੋਕ ਸਰਕਾਰ ਦੀਆਂ ਕੁਝ ਨੀਤੀਆਂ ਜੋ ਲੋਕਾਂ ਦੇ ਹਿੱਤਾਂ ਵਿੱਚ ਨਹੀਂ ਹਨ, ਇਸ ਕਰਕੇ ਵੀ ਲੋਕ ਜਿਹੜੇ ਸੜਕਾਂ ਤੇ ਆਏ ਨੇ। ਤੀਜਾ ਹੈ ਸਮਾਜਿਕ ਅਸਮਾਨਤਾ, ਘੱਟ ਇਨਕਮ, ਮਹਿੰਗਾ ਰਹਿਣਾ, ਹੈਲਥ ਕੇਅਰ ਅਤੇ ਹਾਊਸਿੰਗ ਦੀ ਅਸੈਸਿਬਿਲਟੀ ਘੱਟ। ਇੱਕ ਪ੍ਰੋਟੈਸਟਰ ਕਹਿੰਦਾ ਹੈ ਕਿ ਸਾਡਾ ਮਕਸਦ ਸਿਰਫ ਆਪਣੀ ਆਵਾਜ਼ ਸੁਣਵਾਉਣਾ ਹੈ, ਪਰ ਕਈ ਵਾਰ ਹੈ ਜਿਹੜੀ ਉਹ ਹਿੰਸਾ ਵੀ ਹੋ ਜਾਂਦੀ ਹੈ। ਲੰਡਨ, ਮੈਨਚੈਸਟਰ, ਬਰਮਿੰਘਮ ਦੀਆਂ ਸੜਕਾਂ ਤੇ ਲੋਕਾਂ ਦੀ ਜਿਹੜੀ ਭੀੜ ਆ ਉਹ ਇਕੱਠੀ ਹੋਈ ਹੈ। ਕੁਝ ਪ੍ਰੋਟੈਸਟਰ ਨੇ ਜਿਹੜੇ ਉਹ ਸ਼ਾਂਤ ਸਨ, ਪਰ ਕੁਝ ਹਿੰਸਕ ਵੀ ਹੋ ਗਏ। ਪੁਲਿਸ ਨੇ ਬੈਰੀਕੇਡ, ਟੀਅਰ ਗੈਸ ਦੀ ਜਿਹੜੀ ਵਰਤੋਂ ਕੀਤੀ। ਇਸ protest ਦੇ ਕਾਰਨ ਹਰ ਬਿਜ਼ਨਸ, ਪਬਲਿਕ ਟਰਾਂਸਪੋਰਟ ਤੇ ਸਕੂਲ ਨੇ ਜਿਹੜੇ ਉਹ ਵੀ ਪ੍ਰਭਾਵਿਤ ਹੋਏ ਨੇ। ਇਸ ਤੋਂ ਬਾਅਦ ਸਰਕਾਰ ਨੇ ਇਨਵੈਸਟੀਗੇਸ਼ਨ ਸਟਾਰਟ ਕੀਤੀ ਅਤੇ ਅਕਾਊਂਟੇਬਿਲਟੀ ਦਾ ਜਿਹੜਾ ਦਾਅਵਾ ਕੀਤਾ। ਆਪੋਜੀਸ਼ਨ ਪਾਰਟੀ ਕ੍ਰਿਟੀਸਾਈਜ਼ ਕਰ ਰਹੀ ਸੀ ਕਿ ਸਰਕਾਰ ਲੋਕਾਂ ਦੀ ਕੰਪਲੇਂਟਸ ਨੂੰ ਇਗਨੋਰ ਕਰ ਰਹੀ ਹੈ। ਸੋਸ਼ਲ ਮੀਡੀਆ ਨੇ protest ਐਂਪਲੀਫਾਈ ਕੀਤੇ, ਅਵੇਅਰਨੈਸ ਵਧੀ ਅਤੇ ਲੋਕ ਆਪਣੇ ਵਿਚਾਰ ਜਿਹੜੇ ਓਪਨਲੀ ਉਹ ਸ਼ੇਅਰ ਕਰਨ ਲੱਗੇ। ਯੂਥ ਮੂਵਮੈਂਟ ਨੇ ਸੁਸਾਇਟੀ ਨੂੰ ਇਨਸਪਾਇਰ ਕੀਤਾ ਕਿ ਲੋਕ ਆਪਣੇ ਹੱਕਾਂ ਲਈ ਖੜੇ ਹੋ ਸਕਦੇ ਹਨ। ਇਹ protest ਸ਼ਾਰਟ ਟਰਮ ਇਸ਼ੂ ਦਾ ਹੱਲ ਨਹੀਂ, ਇਹ ਲੌਂਗ ਟਰਮ ਸੋਸ਼ਲ ਚੇਂਜ ਦੀ ਸ਼ੁਰੂਆਤ ਹੈ। ਯੂਕੇ ਗਵਰਨਮੈਂਟ ਨੂੰ ਪਾਲਿਸੀਜ਼ ਤੇ ਜਿਹੜਾ ਦੁਬਾਰਾ ਵਿਚਾਰ ਕਰਨ ਦੀ ਲੋੜ ਹੈ। ਯੂਥ ਅਤੇ civil society future political landscape ਨੂੰ ਸ਼ੇਪ ਕਰ ਸਕਦੇ ਹਨ। ਇੱਕ ਪ੍ਰੋਟੈਸਟਰ ਕਹਿੰਦਾ ਹੈ ਕਿ ਜੇ ਲੋਕ ਚੁੱਪ ਰਹਿਣਗੇ ਤਾਂ ਕੁਝ ਨਹੀਂ ਬਦਲੇਗਾ, ਪਰ ਜੇ ਅਸੀਂ ਆਪਣੀ ਆਵਾਜ਼ ਉਠਾਈ ਤਾਂ ਜਿਹੜੀ ਸੁਸਾਇਟੀ ਆ ਉਹ ਬਦਲ ਸਕਦੀ ਹੈ। ਜਦੋਂ ਲੋਕ ਆਪਣੇ ਹੱਕਾਂ ਲਈ ਖੜੇ ਹੁੰਦੇ ਹਨ ਤਾਂ ਸੁਸਾਇਟੀ ਨੂੰ ਅਟੈਂਸ਼ਨ ਮਿਲਦੀ ਹੈ। ਤਾਂ ਮਿੱਤਰੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਆਪਣੇ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।